ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿੰਗਾ ਸੌਦਾ ਹੈ ਕਮਾਈ ਕਰਕੇ ਸੰਭਾਲਣੀ ਵੀ ਜੁਗਤੀ ਦਾ ਕਾਰਜ ਹੈ। ਆਮ ਬੰਦਾ ਕਮਾਈ ਕਰਦਾ ਹੈ ਤੇ ਨਾ ਸਮਝ ਹੋਣ ਕਾਰਨ ਨਾਲ ਨਾਲ ਡੋਲਦਾ ਵੀ ਹੈ, ਮੰਜ਼ਲ ਦੂਰ ਹੋਈ ਜਾਂਦੀ ਹੈ। ਜੇ ਸ਼ੌਂਕ ਹੈ ਭਗਤੀ ਦੇ ਮਾਰਗ ਤੇ ਚੱਲਣ ਦਾ, ਚੌਥੀ ਜੁਗਤੀ ਦਾ ਧਿਆਨ ਰੱਖਣ ਦੀ ਲੋੜ ਹੈ। ਕਈ ਵਾਰੀ ਅਸੀਂ ਥੋੜ੍ਹੀ ਜਿਹੀ ਪ੍ਰਾਪਤੀ ਲਈ ਥਾਂ ਥਾਂ ਦੱਸਣ ਲੱਗ ਜਾਂਦੇ ਹਾਂ। ਇੱਕ ਇਹੋ ਜਿਹੀ ਬ੍ਰੇਕ ਲੱਗਦੀ ਹੈ ਕਿ ਕਈ ਕਈ ਸਾਲ ਉਹ ਬ੍ਰੇਕ ਨਹੀਂ ਖੁੱਲ੍ਹਦੀ। ਪਤਾ ਨਹੀਂ ਕਿਤਨੀਆਂ ਕੁ ਜੋਤੜੀਆਂ ਦੇ ਬਾਅਦ ਸ਼ਾਇਦ ਉਹ ਬ੍ਰੇਕ ਖੁੱਲ੍ਹੇ ਜਾਂ ਨਾ। ਇਹ ਵੀ ਉਸਦੀ ਮੌਜ ਹੈ। ਆਪਣੀ ਜ਼ਿੰਦਗੀ ਦੀ ਵੀ ਗੱਲ ਡਿਟੇਲ ਵਿੱਚ ਤੇ ਨਹੀਂ ਦੱਸ ਸਕਦਾ, ਪਰ ਜਦੋਂ ਨਹੀਂ ਸੀ ਸਮਝ, ਕਾਫੀ ਸਾਲ ਪਹਿਲਾਂ ਇਹ ਬਚਪਨੇ ਸਾਡੇ ਕੋਲੋਂ ਵੀ ਹੋਏ ਹਨ। ਉਹ ਚੀਜ਼ ਫਿਰ ਅੱਜ ਤੱਕ ਵਾਪਸ ਨਹੀਂ ਆਈ, ਕਿਉਂਕਿ ਨਹੀਂ ਸੀ ਸਮਝ। ਅਸੀਂ ਜਰਾ ਜਿਹਾ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਈਏ, ਅਖੰਡ ਪਾਠ ਕਰਵਾ ਲਈਏ ਜਾਂ ਸਹਿਜ ਘਰ ਪਾਠਾਂ ਦਾ ਭੋਗ ਪਾ ਲਈਏ, ਜਦ ਤੱਕ 10 ਬੰਦਿਆਂ ਨੂੰ ਨਹੀਂ ਦੱਸ ਦਈਏ ਠੰਡ ਨਹੀਂ ਪੈਂਦੀ। 10-20 ਬੰਦਿਆਂ ਨੂੰ ਤੜੀ ਲਾ ਕੇ ਕਰਾਂਗੇ ਗੱਲ, ਮੈਂ ਫਲਾਣਾ ਕੰਮ ਕਰਦਾ ਹਾਂ। ਮੈਂ ਮਹਾਂਪੁਰਸ਼ ਦੱਸਦੇ ਹਨ ਕਿ ਕਿਤਨੀ ਕੁ ਗੱਲ ਵੀ ਤੇਰੀ ਕਮਾਈ ਡੋਲ ਜਾਂਦੀ ਹੈ, ਤੇਰੇ ਨੰਬਰ ਘਟਾ ਦਿੰਦੀ ਹੈ, ਤੇਰੇ ਪੁੰਨਾਂ ਨੂੰ ਸਾੜ ਦਿੰਦੀ ਹੈ। ਤੁਹਾਡੇ ਵਿੱਚੋਂ ਕੋਈ ਉੱਠਦਾ ਹੋਵੇ 2 ਵਜੇ 3 ਵਜੇ ਅੰਮ੍ਰਿਤ ਵੇਲੇ ਤੇ ਆਪਣੀ ਚੀਜ਼ ਨੂੰ ਪ੍ਰਗਟ ਕਰਨ ਲਈ ਕਹੋ ਮੈਂ ਇੰਨੇ ਵਜੇ ਉੱਠਦਾ ਹਾਂ, ਅਗਲੇ ਦਿਨ ਨਹੀਂ ਉੱਠ ਪਾਓਗੇ ਤੇ ਕਹਿਣਾ ਅਗਲੇ ਦਿਨ ਹੀ ਉਹ ਕੰਮ ਨਹੀਂ ਰਹਿੰਦਾ। ਇੱਕ ਵਾਰੀ ਦਿੱਲੀ ਰਕਾਬਗੰਜ ਗੁਰਦੁਆਰੇ ਅਸੀਂ ਕੀਰਤਨ ਕਰਕੇ ਬਾਹਰ ਨਿਕਲੇ, ਇੱਕ ਗੁਰਮੁਖ ਸਾਡੇ ਨਾਲ ਤੁਰਿਆ ਆਵੇ। ਤੁਰਦੇ ਤੁਰਦੇ ਹੀ ਨਾਲ ਨਾਲ ਕਹਿਣ ਲੱਗਾ, ਮੈਂ ਦਿੱਲੀ 'ਚ ਮਾਡਲ ਟਾਊਨ ਰਹਿੰਦਾ ਹਾਂ, ਉੱਥੋਂ ਦੇ ਗੁਰਦੁਆਰੇ 'ਚ ਰੋਜ਼ 3 ਵਜੇ ਪ੍ਰਕਾਸ਼ ਕਰਨ ਦੀ ਡਿਊਟੀ ਮੇਰੀ ਹੈ, ਮੈਂ ਕਰਦਾ ਹਾਂ ਪ੍ਰਕਾਸ਼। ਅਸੀਂ ਸੁਣੀ ਗਏ। ਫਿਰ ਕਹਿੰਦਾ, ਪ੍ਰਕਾਸ਼ ਤੋਂ ਬਾਅਦ ਮੈਂ 13 ਮਾਲਾ ਵੱਡੀਆਂ ਪਹਿਲੀ ਪੌੜੀ ਦੀਆਂ ਗੁਰਦੁਆਰੇ ਵਿੱਚ ਹੀ ਕਰਦਾ ਹਾਂ, ਫਿਰ ਘਰ ਜਾ ਕੇ ਕੁਝ ਆਰਾਮ ਕਰਕੇ ਫਿਰ 2 ਘੰਟੇ ਵਾਹਿਗੁਰੂ ਦਾ ਸਿਮਰਨ ਕਰਦਾ ਹਾਂ। ਦੁਬਾਰਾ ਫਿਰ ਗੱਲ ਇਹੀ ਮੁੱਢ ਤੋਂ ਦੁਹਰਾਉਣ ਲੱਗ ਪਿਆ। ਤੀਜੀ ਵਾਰੀ ਫਿਰ ਇਹੀ ਗੱਲ ਦੁਹਰਾਉਣ ਲੱਗਾ ਤੇ ਮੇਰੇ ਕੋਲੋਂ ਰਿਹਾ ਨਾ ਗਿਆ। ਮੈਂ ਕਹਿ ਦਿੱਤਾ, ਕੱਲ੍ਹ ਪ੍ਰਕਾਸ਼ ਕਰਨਾ ਹੈ ਕਿ ਨਹੀਂ, ਕੱਲ੍ਹ ਮਾਲਾ ਫੇਰਨੀ ਹੈ ਜਾਂ ਨਹੀਂ? ਇਹ ਬਚਨ ਭਾਵੇਂ ਤੈਨੂੰ ਕੌੜਾ ਲੱਗੇ, ਪਰ ਤੇਰੇ ਭਲੇ ਲਈ ਹੈ। ਜੇ ਚਾਹੁੰਦਾ ਹੈ ਕਿ ਮੈਂ ਕੱਲ੍ਹ ਨਿਰੰਤਰ ਜਾਰੀ ਰਹੇ, ਆਪਣੇ ਨੇਮ ਨੂੰ ਪ੍ਰਗਟ ਨਾ ਕਰ। ਇਹ ਨਾ ਹੋਵੇ ਤੇਰਾ ਕੀਤਾ ਹੋਇਆ ਪ੍ਰਗਟ ਕੀਤਾ ਹੋਇਆ ਤੇਰੇ ਲਈ ਬ੍ਰੇਕ ਲਗਾ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।